ਮੈਂ ਕਾਫੀ ਸਿੰਗਰ ਦੇਖ ਲਿਆ ਪਿਛਲੇ ਦਿਨਾਂ ਤੋਂ, ਚਾਰ ਚਾਰ ਉਹਨਾਂ ਨਾਲ ਗਨਮੈਨ ਹੁੰਦੇ ਸੀ, ਚਾਰ ਚਾਰ ਬਾਡੀਗਾਰਡ ਹੁੰਦੇ ਸੀ, ਵੋਟ ਲੈਂਦੇ ਸੀ ਨਾ, ਬੈਠ ਜਾਂਦੇ ਸੀ, ਮੁੜ ਕੇ ਮੁੜ ਆਉਂਦੇ ਸੀ, ਕਿਉਂਕਿ 4-5 ਘੰਟੇ ਹੀ ਹੁੰਦੇ ਆ, ਕਿਉਂਕਿ ਸਵੇਰੇ ਚੱਲਦੇ, ਸ਼ਾਮ ਨੂੰ 6 ਵਜੇ ਵੋਟ ਬੰਦ ਹੋ ਜਾਂਦੀ ਹੈ। ਤੇ ਜ਼ਰੂਰੀ ਨਹੀਂ ਹੈ ਕਿ ਜੇ ਅਸੀਂ ਸੇਵਾ ਕਰਨੀ ਹੈ ਤਾਂ ਸੇਵਾ ਹੀ ਰੱਬ ਨੂੰ ਜਵਾਬਦੇਹ ਹੈ।
ਵੀ ਆਪਾਂ ਕਈ ਵਾਰੀ ਇਹ ਚੀਜ਼ਾਂ ਨੂੰ ਪਿਕਨਿਕ ਦੇ ਤੌਰ ਤੇ ਲੈਂਦੇ ਆ ਨਾ, ਵੀ ਹਾਂ ਯਾਰ ਆਪਣਾ ਕਿਸ਼ਤੀ ਆ, ਉਹ ਲੈ ਕੇ ਲੰਘ ਜਾਓ ਘੁੰਮਣ ਵਾਸਤੇ, ਹੋ ਸਕਦਾ ਕੋਈ ਮਤਲਬ ਰੈਸਕਿਊ ਵਾਸਤੇ ਕਿਸੇ ਨੂੰ ਸਾਡੀ ਲੋੜ ਹੋਵੇ ਨਾ। ਜ਼ਰੂਰੀ ਨਹੀਂ ਵੀ ਹਾਂ ਯਾਰ ਵੀ ਕੋਈ ਫੋਟੋ ਪਾ ਕੇ ਹੈ ਨਾ, ਜਾਂ ਕਿਤੇ ਔਖੀ ਮਤਲਬ ਸਿਚੁਏਸ਼ਨ 'ਚ ਖੜ ਕੇ ਅਸੀਂ ਇਹ ਮਹਿਸੂਸ ਕਰਾਉਣਾ ਲੋਕਾਂ ਨੂੰ ਵੀ ਹਾਂ ਅਸੀਂ ਕੰਮ ਕਰ ਰਹੇ ਹਾਂ ਜਾਂ ਕੁਝ ਵੀ। ਸੋ ਮੈਨੂੰ ਲੱਗਦਾ ਵੀ ਇਹ ਕੋਈ ਜ਼ਰੂਰੀ ਨਹੀਂ, ਜੇ ਤੁਸੀਂ ਸਮਝਦੇ ਹੋ, ਤੁਸੀਂ ਦਿਲੋਂ ਲੱਗੇ ਹੋਏ ਹੋ, ਹਰੇਕ ਕਿਤੇ ਤੁਹਾਡੀ ਲੋੜ ਆ। ਕਿੰਨਾਂ ਦੇ ਘਰ ਘਰ ਦਾ ਨੁਕਸਾਨ ਹੋਇਆ ਨਾ, ਡੰਗਰ ਪਸ਼ੂ ਦਾ ਨੁਕਸਾਨ ਹੋਇਆ, ਉਦੋਂ ਵੀ ਆਪਾਂ ਸਾਰੇ ਰਲ ਕੇ ਖੜੀਏ, ਚਾਹੇ ਇੱਕ ਪਰਿਵਾਰ ਨੂੰ ਮਤਲਬ ਸਾਂਭੀਏ ਆਪਾਂ, ਚਾਹੇ ਇੱਕ ਪਿੰਡ ਨੂੰ ਸਾਂਭੀਏ ਆਪਦੀ ਸਮਰੱਥਾ ਦੇ ਹਿਸਾਬ ਨਾਲ ਨਾ। ਪਰ ਮੈਨੂੰ ਇਹ ਲੱਗਦਾ ਵੀ ਆਪਣਾ ਭੱਜ ਨੱਠ ਵਾਲਾ ਨਾ ਵੀ ਕੰਮ ਨਾ ਕਰੀਏ ਤੇ ਬਹੁਤ ਸਬਰ ਸੰਤੋਖ ਨਾਲ ਨਾ ਇੱਕ ਦੂਜੇ ਨਾਲ ਖੜੀਏ। ਹੁਣ ਉੱਥੇ ਮੈਂ ਗਿਆ, ਉੱਥੇ ਛੋਟੇ ਛੋਟੇ ਬੱਚੇ ਸੀਗੇ ਨਾ, ਤੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਕਿਤਾਬਾਂ ਮਤਲਬ ਨਾ ਉਹ ਆਪਣਾ ਕਿਤਾਬਾਂ ਲਿਆਤੀਆਂ ਜੀ ਨਾ, ਆਪਣਾ ਕਾਪੀਆਂ ਲਿਆਤੀਆਂ, ਪੈਨ ਲਿਆਤੇ, ਉਹਨਾਂ ਦਾ ਵਿਚਾਰਿਆਂ ਦਾ ਜੀ ਲੱਗ ਜੂਗਾ ਉੱਥੇ, ਉਹਨਾਂ ਨਾਲ ਮੈਂ ਗੱਲਾਂ ਕਰਿਆ ਹਨਾ, ਤੇ ਉਹੇ ਜਿਹੇ ਕੰਮ ਵੀ ਤਾਂ ਕੀਤੇ ਜਾ
ਇਹ ਤੋਂ ਵੱਡੀ ਇਸ ਵਕਤ ਚਾਂਦਪੁਰਿਆਂ ਦੇ ਬੰਨ੍ਹ ਦੇ ਵਿੱਚ ਮੌਜੂਦ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਥੇ ਸਿੰਗਰ ਵੀ ਪਹੁੰਚ ਰਹੇ ਨੇ, harf cheema ਪਹੁੰਚਿਆ, ਗੱਲਬਾਤ ਕਰਦੇ ਹਾਂ ਕਿ ਹਮੇਸ਼ਾ ਜਿਵੇਂ ਬਾਈ ਹਮੇਸ਼ਾ ਜਦੋਂ ਵੀ ਪੰਜਾਬ ਦੇ ਉੱਤੇ ਕਦੋਂ ਆਫਤ ਆਈ ਹੈ ਤੇ ਤੁਹਾਡੇ ਵਰਗੇ ਨੌਜਵਾਨ ਹਮੇਸ਼ਾ ਚੜ੍ਹਦੀ ਕਲਾ ਵਿੱਚ ਨਾਲ, ਕੀ ਕਹਿਣਾ ਚਾਹੁੰਦੇ ਹੋ? ਅੱਜ ਪੰਜਾਬ ਜਿਹੜਾ ਹੜ੍ਹ ਪ੍ਰਭਾਵਿਤ ਇਲਾਕੇ ਬਿਲਕੁਲ ਤਰਾਸਦੀ ਵਿੱਚ ਤਹਿ ਰਹੇ ਨੇ।
ਹਾਂਜੀ, ਪੰਜਾਬੀ ਹੋਣ ਦੇ ਨਾਤੇ ਬਾਈ ਯਾਰ ਫਰਜ਼ ਵੀ ਬਣਦਾ ਸਾਡਾ ਸਾਰਿਆਂ ਦਾ, ਤੇ ਬਸ ਉਹੀ ਆ ਵੀ ਇੱਕ ਚੀਸ ਆ, ਇੱਕ ਦਰਦ ਆ ਨਾ, ਜਦੋਂ ਪੰਜਾਬ ਇੱਕ ਦੁਖਾਂਤ ਦੇ ਵਿੱਚੋਂ ਮਤਲਬ ਲੰਘ ਰਿਹਾ ਹੋਵੇ ਤਾਂ ਚੰਗਾ ਨਹੀਂ ਲੱਗਦਾ ਵੀ ਅਸੀਂ ਆਪਦੇ ਗਾਣੇ ਗਾਈ ਜਾਈਏ, ਅਖਾੜੇ ਲਾਈ ਜਾਈਏ ਨਾ, ਤੇ ਫਿਰ ਆਪਦੇ ਲੋਕਾਂ ਨਾਲ ਮਤਲਬ ਖੜਨਾ ਸਾਡਾ ਫਰਜ਼ ਆ ਨਾ, ਤੇ ਸੋ ਇਸੇ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਬਾਈ ਯਾਰ ਵੀ ਆਪਣਾ।
ਬਿਲਕੁਲ ਚੀਮੇ, ਲੱਗਦਾ ਕਿ ਜਿਸ ਤਰੀਕੇ ਨਾਲ ਆਪਾਂ ਕਿਸਾਨੀ ਅੰਦੋਲਨ ਵੇਲੇ ਸਾਰੇ ਇਕੱਠੇ ਹੋ ਕੇ ਹੰਭਲਾ ਮਾਰਿਆ ਸੀ, ਅੱਜ ਉਹ ਤੋਂ ਵੀ ਤਕੜੇ ਹੋ ਕੇ ਇੱਥੇ ਹੰਭਲਾ ਮਾਰਨ ਦੀ ਲੋੜ ਹੈ ਕਿ ਜਿਹੜੀਆਂ ਜ਼ਮੀਨਾਂ ਲਈ ਆਪਾਂ ਲੜ ਰਹੇ ਸੀ ਉਹੀ ਜ਼ਮੀਨਾਂ ਅੱਜ ਆਪਣੇ ਸਾਹਮਣੇ ਖਿਸਕਦੀਆਂ ਨਜ਼ਰ ਆ ਰਹੀਆਂ ਨੇ।
ਹਾਂਜੀ, ਪਤਾ ਕੀ ਆ, ਅੰਦੋਲਨ ਇੱਕ ਹੋਰ ਤਰੀਕੇ ਦੀ ਲੜਾਈ ਸੀ ਨਾ, ਕਿਉਂਕਿ ਉਹ ਕਿਤੇ ਨਾ ਕਿਤੇ ਜਥੇਬੰਦਕ ਲੜਾਈ ਵੀ ਸੀਗੀ ਨਾ, ਤੇ ਇੱਥੇ ਮਤਲਬ ਜਿਹੜਾ ਇਹ ਆ, ਇਹ ਇੱਕ ਕੁਦਰਤੀ ਮਾਰ ਆ ਨਾ ਜਿਹੜੀ ਪਈ ਆ, ਸੋ ਇਹਦੇ ਵਿੱਚ ਤਰੀਕਾਕਾਰ ਸਾਡਾ ਲੜਨ ਦਾ ਉਹ ਨਹੀਂ ਹੋਊਗਾ ਜਿਹੜਾ ਉਹ ਸੀਗਾ ਨਾ ਅੰਦੋਲਨ ਦੇ ਵਿੱਚ ਨਾ। ਤੇ ਪਰ ਇਹ ਆ ਵੀ ਜਦੋਂ ਇਦਾਂ ਦਾ ਆਪਣਾ ਮਤਲਬ ਕੁਦਰਤੀ ਮਾਰ ਪੈਂਦੀ ਆ ਤਾਂ ਇਮੋਸ਼ਨਲ ਹੁੰਦੇ ਆ ਅਸੀਂ ਨਾ, ਸਪੈਸ਼ਲੀ ਘਰਾਂ 'ਚ ਬੈਠੇ ਲੋਕ ਨੇ ਉਹ ਜ਼ਿਆਦਾ ਇਮੋਸ਼ਨਲ ਹੁੰਦੇ ਨੇ ਨਾ, ਤੇ ਫਿਰ ਅਸੀਂ ਹੁਣ ਆਮ ਬੰਦੇ ਨੂੰ ਨਹੀਂ ਪਤਾ ਵੀ ਕੀ ਕਰਨਾ ਨਾ। ਤੇ ਜਿਵੇਂ ਆ ਉੱਥੇ ਅਸੀਂ ਇਹੀ ਗੱਲ ਕਰੀ ਜਾਂਦੇ ਸੀਗੇ ਨਾ ਵੀ ਸਰ ਉਹਨਾਂ ਨੇ ਗੱਲ ਬਹੁਤ ਵਧੀਆ ਕੀਤੀ ਵੀ ਯਾਰ ਜੇ ਤੁਸੀਂ ਇੱਥੇ ਆਉਣਾ, ਇਹ ਕਿਹੜਾ ਕੋਈ ਪਿਕਨਿਕ ਸਪੌਟ ਆ ਨਾ, ਵੀ ਜਾਂ ਜਿਹੜੀ ਚੀਜ਼ ਆਲਰੇਡੀ ਪਈ ਆ, ਜਿਵੇਂ ਹੁਣ ਰਾਸ਼ਨ ਵਾਲੀ ਗੱਲ ਸੀ ਨਾ, ਹੁਣ ਹਰੇਕ ਬੰਦੇ ਨੂੰ ਇਹ ਹੁੰਦਾ ਵੀ ਆਪਦਾ ਕਿਤੋਂ ਵੀ ਖਰੀਦ ਕੇ ਰਾਸ਼ਨ ਵੀ ਯਾਰ ਮੈਂ ਦੇ ਕੇ ਆਉਣਾ ਨਾ, ਪਰ ਉਹਨਾਂ ਨੂੰ ਪਤਾ ਹੁੰਦਾ ਨਹੀਂ ਕਿਉਂਕਿ ਚੀਜ਼ਾਂ ਚੈਨਲਾਈਜ਼ ਨਹੀਂ ਹੁੰਦੀਆਂ ਹੈਗੀਆਂ, ਪ੍ਰੋਪਰ ਕਮਿਊਨੀਕੇਸ਼ਨ ਨਹੀਂ ਹੁੰਦੀ ਹੈ ਨਾ।
ਹਾਂਜੀ। ਹਾਂਜੀ। ਹੂੰ ਹੂੰ।
ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਜਾਂਦੀਆਂ ਨੇ ਵੀ ਜਿਵੇਂ ਕਿਤੇ ਨਾ ਕਿਤੇ ਮੈਨੂੰ ਅੰਦੋਲਨ 'ਚ ਵੀ ਲੱਗਦਾ ਹੁੰਦਾ ਵੀ ਪਹਿਲੇ ਪਹਿਲੇ ਪੜਾਅ ਦੇ ਵਿੱਚ ਐਜੂਕੇਸ਼ਨ ਦੀ ਬਹੁਤ ਘਾਟ ਰਹੀ ਹੈ ਨਾ।
ਥੱਲੇ ਆ ਜਾਓ ਬ੍ਰਦਰ ਜੀ।
ਇੱਥੇ ਵੀ ਮੈਨੂੰ ਉਹੀ ਲੱਗਦਾ ਹੁੰਦਾ, ਪਤਾ ਕੀ ਆ, ਵੀ ਥੋੜ੍ਹਾ ਜਿਹਾ 15 ਦਿਨ 20 ਦਿਨ ਖੜ੍ਹ ਜਾਓ ਯਾਰ ਹੈ ਨਾ, ਆਪਾਂ ਨੂੰ ਪਤਾ ਲੱਗ ਹੀ ਜਾਊਗਾ ਵੀ ਕਿੰਨਾ ਕੁ ਫਸਲਾਂ ਦਾ ਨੁਕਸਾਨ ਆ, ਕਿੰਨਾ ਦੇ ਘਰ ਘਰ ਦਾ ਨੁਕਸਾਨ ਹੋਇਆ ਨਾ, ਡੰਗਰ ਪਸ਼ੂ ਦਾ ਨੁਕਸਾਨ ਹੋਇਆ।
ਹੂੰ।
ਉਦੋਂ ਵੀ ਆਪਾਂ ਸਾਰੇ ਰਲ ਕੇ ਖੜੀਏ, ਚਾਹੇ ਇੱਕ ਪਰਿਵਾਰ ਨੂੰ ਮਤਲਬ ਸਾਂਭੀਏ ਆਪਾਂ, ਚਾਹੇ ਇੱਕ ਪਿੰਡ ਨੂੰ ਸਾਂਭੀਏ ਆਪਦੀ ਸਮਰੱਥਾ ਦੇ ਹਿਸਾਬ ਨਾਲ ਹੈ ਨਾ। ਪਰ ਮੈਨੂੰ ਇਹ ਲੱਗਦਾ ਵੀ ਆਪਣਾ ਭੱਜ ਨੱਠ ਵਾਲਾ ਹੈ ਨਾ ਵੀ ਕੰਮ ਨਾ ਕਰੀਏ ਅਤੇ ਬਹੁਤ ਸਬਰ ਸੰਤੋਖ ਨਾਲ ਨਾ ਇੱਕ ਦੂਜੇ ਨਾਲ ਖੜੀਏ।
ਬਿਲਕੁਲ।
ਅਤੇ ਹਾਂਜੀ।
ਚੀਮੇ, ਲੱਗਦਾ ਕਿ ਲੜਾਈ ਬਈ ਥੋੜੀ ਲੰਬੀ ਹੋਊਗੀ।
ਹਾਂਜੀ।
ਤੁਸੀਂ ਲੜਾਈ ਦੀ ਗੱਲ ਕੀਤੀ, ਇਹ ਨਹੀਂ ਹੈਗੇ 15 ਦਿਨ 20 ਦਿਨ, ਇਹ ਤਾਂ ਤਕਰੀਬਨ 3-4 ਮਹੀਨਿਆਂ ਤੱਕ ਜਦੋਂ ਪਾਣੀ ਦੀ ਕੋਈ ਵੇਗ ਘਟਦੀ ਹੈ ਤਾਂ ਆਪ ਨੂੰ ਮਿੱਟੀ ਵੀ ਤੋਂ ਚੱਕਣੀ ਪਊਗੀ, ਤੇਲ ਡੀਜ਼ਲਾਂ ਦੇ ਵੀ ਪ੍ਰਬੰਧ ਕਰਨੇ ਪੈਣਗੇ, ਤੇ ਕਿਉਂਕਿ ਇਹ ਚੀਜ਼ਾਂ ਲਾਜ਼ਮੀ ਨੇ।
ਹੂੰ। ਹੂੰ। ਹਾਂਜੀ। ਲੜਾਈ ਤਾਂ ਯਾਰ ਕੁਦਰਤ ਨਾਲ ਤਾਂ ਲੜਾਈ ਲੜੀ ਨਹੀਂ ਜਾ ਸਕਦੀ ਹੈ ਨਾ, ਅਤੇ ਕੁਦਰਤ ਨਾਲ ਤਾਂ ਦੇਖੋ ਇਹ ਤਾਂ ਹੁਣ ਅਸੀਂ ਆਪਣਾ ਮਤਲਬ ਆਪਦੇ ਐਂਡ 'ਤੇ ਆਪਾਂ ਤਾਂ ਇਹ ਆ ਵੀ ਆਪਣਾ।
ਹੂੰ। ਨਹੀਂ ਨਹੀਂ, ਲੜਨਾ ਚਾਹੀਦਾ, ਇਹ ਤਾਂ ਨਹੀਂ ਕਹਿ ਸਕਦੇ ਲੜਾਈ ਨਹੀਂ, ਜੇ ਲੜਾਈ ਨਹੀਂ ਲੜੀ ਸਕਦੇ ਤੁਰ ਹੀ ਨਹੀਂ ਸਕਦੇ ਫਿਰ ਤਾਂ।
ਹਾਂ ਹਾਂ। ਹੂੰ। ਨਹੀਂ ਨਹੀਂ, ਚਲੋ ਮਤਲਬ ਮੇਰੇ ਕਹਿਣ ਤੋਂ ਭਾਵ ਵੀ ਉਹ ਲੜਾਈ ਹੋਰ ਤਰੀਕੇ ਦੀ, ਉੱਥੇ ਆਪਾਂ ਕਹਿ ਸਕਦੇ ਹਾਂ ਵੀ ਅਸੀਂ ਇੱਕ ਲੜਾਈ ਲੜ ਰਹੇ ਹਾਂ ਨਾ।
ਹਾਂ।
ਇੱਥੇ ਤਾਂ ਮਤਲਬ ਬਹੁਤ ਚੀਜ਼ਾਂ ਇਹ ਨੇ ਵੀ ਹਾਂ ਆਪਾਂ ਇੱਕ ਦੂਜੇ ਨਾਲ ਖੜ੍ਹ ਸਕਦੇ ਹਾਂ ਇਸ ਆਫਤ ਦੇ ਵਿੱਚ ਹੈ ਨਾ।
ਹੂੰ
ਲੜਿਆ ਮਤਲਬ ਕੁਦਰਤ ਨਾਲ ਤਾਂ ਚਲੋ ਕੀ ਲੜਿਆ ਜਾ ਸਕਦਾ, ਪਰ ਇਹ ਆ ਵੀ ਜਿਹੜੀ ਆਫਤ ਆਈ ਆ ਕੁਦਰਤ ਦੀ ਹੈ ਨਾ, ਉਹਦੇ ਵਿੱਚ ਇੱਕ ਦੂਜੇ ਦੇ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਬਚਾਅ ਕਰ ਸਕਦੇ ਹਾਂ ਆਪਦਾ ਨਾ।
ਹੂੰ ਹੂੰ। ਬਿਲਕੁਲ। ਜਿਵੇਂ ਬਾਈ ਜਿਸ ਤਰੀਕੇ ਦੇ ਨਾਲ ਨਾ ਹੁਣ ਘਰ ਮਕਾਨ ਡਿੱਗੇ ਜਾ ਰਹੇ ਨੇ, ਤੁਹਾਨੂੰ ਲੱਗਦਾ ਕਿ ਜਿਵੇਂ ਤੁਸੀਂ ਸਿੰਗਰ ਹੋ ਤਾਂ ਮੈਨੂੰ ਲੱਗਦਾ ਕਿ ਬਹੁਤ ਇਹੋ ਜਿਹੇ ਸਿੰਗਰ ਨੇ ਕਿ ਉਹ ਕੁਝ ਘਰਾਂ ਨੂੰ ਗੋਦ ਵੀ ਲੈ ਸਕਦੇ ਨੇ, ਕਿਉਂਕਿ ਘਰ ਇੱਕ ਵਾਰੀ ਬਣਦਾ, ਬਾਰ-ਬਾਰ ਨਹੀਂ ਬਣਦਾ।
ਹਾਂਜੀ ਹਾਂ। ਹਾਂਜੀ। ਹਾਂਜੀ। ਹਾਂਜੀ ਹਾਂਜੀ।
ਮੈਂ ਜਾ ਕੇ ਦੇਖ ਕੇ ਆਇਆ ਵੀਰੇ ਕਿ ਉਹ ਇੱਕ ਮਾਂ ਬੈਠੀ ਹੈ, ਕੋਈ ਬਜ਼ੁਰਗ ਬੈਠੇ ਨੇ, ਉਹ ਕਹਿ ਰਹੇ ਨੇ ਕਿ ਅਸੀਂ ਤਾਂ ਮਸਾਂ ਘਰ ਬਣਾਇਆ ਸੀ, ਸਾਡੇ ਕੋਲ ਤਾਂ ਕੋਈ ਖੇਤੀ ਦਾ ਕੋਈ ਬਾਹਲਾ ਚੰਗਾ ਸਾਧਨ ਵੀ ਨਹੀਂ ਸੀ।
ਬਿਲਕੁਲ ਬਿਲਕੁਲ। ਬਿਲਕੁਲ ਬਾਈ। ਹੂੰ। ਹਾਂਜੀ। ਹਾਂਜੀ। ਨਹੀਂ ਬਿਲਕੁਲ ਬਾਈ, ਮਤਲਬ ਇਹ ਆ ਵੀ ਆਪਣਾ ਲਵਾਂਗੇ ਵੀ, ਲੈ ਵੀ ਸਕਦੇ ਨੇ। ਈਵਨ ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਆਪਣੇ ਬਾਹਰ ਦੇ ਲੋਕ ਨੇ ਨਾ, ਬਹੁਤ ਸੱਜਣ ਮਿੱਤਰ ਨੇ ਸਾਨੂੰ, ਮਤਲਬ ਉਹਨਾਂ ਦੇ ਮੈਸੇਜ, ਜਿਵੇਂ ਹੁਣ ਮੇਰਾ ਜਿਹੜਾ ਪ੍ਰੋਗਰਾਮ ਵਾਲਾ ਨੰਬਰ ਆ ਉਹਦੇ ਉੱਤੇ ਹੈ ਨਾ, ਕੱਲ੍ਹ ਦੇ ਪਰਸੋਂ ਦੇ ਫੋਨ ਵੀ ਭਾਈ ਸਾਨੂੰ ਸਕੈਨਰ ਭੇਜੋ, ਸਾਨੂੰ ਇਹ ਭੇਜੋ, ਉਹ ਭੇਜੋ ਨਾ।
ਹੂੰ ਹੂੰ ਹੂੰ।
ਹੁਣ ਉਹਨਾਂ ਨੂੰ ਇੱਕੋ ਹੀ ਗੱਲ ਕਹੀ ਦੀ ਆ ਸਾਰਿਆਂ ਨੂੰ ਸਮਝਾ ਕੇ ਵੀ ਯਾਰ 15-20 ਦਿਨਾਂ ਬਾਅਦ ਆਪਾਂ ਨੂੰ ਪਤਾ ਲੱਗ ਜੂਗਾ, ਆਪਾਂ 10 ਦਿਨ 15 ਦਿਨ ਹੋਰ ਕੱਢ ਲਾਂਗੇ, ਵੀ ਆਪਾਂ ਡੋਰ ਟੂ ਡੋਰ ਚੱਲ ਜਾਂਗੇ ਅਤੇ ਉੱਥੇ ਜਿਹੜੇ ਬੰਦੇ ਨੂੰ ਜਿਵੇਂ ਦੀ ਲੋੜ ਹੋਈ ਤੁਸੀਂ ਉੱਦਾਂ ਦੀ ਉਹਦੀ ਮਦਦ ਕਰ ਦਿਓ, ਜਿਹੜੀ ਅਸੀਂ ਕਰ ਸਕਦੇ ਹੋਏ ਅਸੀਂ ਕਰ ਦਾਂਗੇ।
ਬਿਲਕੁਲ। ਹੂੰ। ਉਹਦੀ ਮਦਦ ਕਰ ਦਿਓ, ਹਾਂ। ਹੂੰ
ਅਤੇ ਸਾਰੇ ਗਾਉਣ ਵਾਲੇ ਸਮਾਜ ਸੇਵੀ ਅਤੇ ਸਾਰੇ ਜਾਣੇ ਖੜਨਗੇ ਲੋਕਾਂ ਨਾਲ, ਖੜ੍ਹੇ ਹੀ ਆ ਯਾਰ।
ਹੂੰ ਹੂੰ।
ਹਾਂ।
ਬਿਲਕੁਲ ਬਾਈ, ਜਿਵੇਂ ਤੁਸੀਂ ਕਿਹਾ ਕਿ ਹੁਣ ਉਹ 15-20 ਦਿਨ ਤੱਕ ਵੇਟ ਕਰਨੀ ਚਾਹੀਦੀ ਹੈ।
ਹਾਂ। ਹੂੰ।
ਹੁਣ ਬਹੁਤ ਲੋਕ ਨੇ ਪਿੰਡਾਂ ਦੇ ਵਿੱਚ ਰਾਸ਼ਨ ਲਿਆਈ ਜਾਂਦੇ ਨੇ, ਉਹ ਚੀਜ਼ਾਂ ਤਾਂ ਇੱਕ ਮੈਨੂੰ ਲੱਗਦਾ ਨਾ ਵੀ ਰਾਸ਼ਨ ਬਹੁਤ ਵੇਸਟਿੰਗ ਵਾਲੇ ਪਾਸੇ ਜਾ ਰਿਹਾ।
ਹੂੰ। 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 ਹਾਂ, ਓਵਰਫਲੋ ਹੋ ਗਿਆ ਯਾਰ, ਮਤਲਬ ਇਹ ਤਾਂ ਸਮਝਣ ਦੀ ਲੋੜ ਆ, ਇਹੀ ਗੱਲ ਆਪਾਂ ਬਾਰ-ਬਾਰ ਕਹਿ ਰਹੇ ਹਾਂ ਨਾ। ਇਹ ਤਾਂ ਗੱਲ ਮੈਨੂੰ ਲੱਗਦਾ ਹੁਣ ਬੱਚੇ ਬੱਚੇ ਤੱਕ ਹੀ ਪਹੁੰਚ ਗਈ, ਡਿਲੀਵਰ ਵੀ ਹੋ ਗਈ ਹੈ ਨਾ। ਇਹ ਤਾਂ ਹੁਣ ਸਮਝ ਆ ਗਈ ਸਾਰਿਆਂ ਨੂੰ ਵੀ ਯਾਰ ਘੱਟ ਤੋਂ ਘੱਟ ਵੀ ਆਪਣਾ ਜਿਹੜੀ ਰਾਸ਼ਨ ਦੀ ਬੇਅਦਬੀ ਹੋ ਰਹੀ ਆ ਨਾ, ਉਹ ਆਪਾਂ ਹੁਣ ਨਾ ਕਰੀਏ ਨਾ, ਵੀ ਜਿੰਨੀ ਕੁ ਚੀਜ਼ ਦੀ ਲੋੜ ਸੀ ਉਹ ਪਹੁੰਚ ਗਈ।
ਹੂੰ ਹੂੰ।
10-15 ਦਿਨ ਮੈਂ ਜਿਵੇਂ ਪਹਿਲਾਂ ਹੀ ਕਿਹਾ ਵੀ ਬਹੁਤ ਸਬਰ ਸੰਤੋਖ ਨਾਲ ਚੱਲਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਨਾ।
ਹਾਂ।
ਹੁਣ ਇੱਥੇ ਸਾਨੂੰ ਸਮਝ ਨਾਲ ਸਬਰ ਸੰਤੋਖ ਨਾਲ ਚੱਲਣ ਵਾਲੀ ਪਿੱਛੇ ਇਹਨਾਂ ਨੇ ਬਹੁਤ ਵਧੀਆ ਸਰ ਨੇ ਗੱਲ ਕਹੀ ਵੀ ਯਾਰ ਜਿਹੜਾ ਮਤਲਬ ਮਹਿਸੂਸ ਹੋਇਆ ਮੈਨੂੰ ਵੀ ਕਿਤੇ ਨਾ ਕਿਤੇ ਵੀ ਆਪਾਂ ਕਈ ਵਾਰੀ ਇਹ ਚੀਜ਼ਾਂ ਨੂੰ ਪਿਕਨਿਕ ਦੇ ਤੌਰ ਤੇ ਲੈਂਦੇ ਹਾਂ ਨਾ, ਵੀ ਹਾਂ ਯਾਰ ਆਪਣਾ ਕਿਸ਼ਤੀ ਆ, ਉਹ ਲੈ ਕੇ ਲੰਘ ਜਾਓ ਘੁੰਮਣ ਵਾਸਤੇ, ਹੋ ਸਕਦਾ ਕੋਈ ਮਤਲਬ ਰੈਸਕਿਊ ਵਾਸਤੇ ਕਿਸੇ ਨੂੰ ਸਾਡੀ ਲੋੜ ਹੋਵੇ ਨਾ। ਕਈ ਵਾਰੀ ਹੁਣ ਜਿਵੇਂ ਮੰਨ ਲਓ ਅਸੀਂ ਇੱਥੇ ਆਪਣਾ ਹਰੀਕੇ ਸੀਗੇ ਨਾ ਕੱਲ੍ਹ ਪਰਸੋਂ, ਹੁਣ ਰਾਤ ਹੋ ਜਾਂਦੀ ਆ 8-9 ਵਜੇ, ਦੂਰ ਸੀਗੀ ਨਾ ਕਿਸ਼ਤੀ, ਜਦੋਂ ਵਾਪਸ ਆਏ ਨਾ ਤੇ ਉਹ ਆਪਣਾ ਝੋਨਾ ਫਸਦਾ ਸੀਗਾ ਉਹਦੇ ਪੱਖੇ 'ਚ ਨਾ, ਤੇ ਮਤਲਬ 2-2.5 ਘੰਟਿਆਂ 'ਚ ਅਸੀਂ ਵਾਪਸ ਆਏ ਨਾ ਉੱਥੋਂ।
ਬਿਲਕੁਲ, ਹਾਂਜੀ।
ਤੇ ਉਹ ਚੱਕਰ ਹੁੰਦਾ ਵੀ ਕਈ ਵਾਰੀ ਬਹੁਤ ਸੈਂਸਿਟਿਵ ਹੋ ਜਾਂਦਾ। ਸੋ ਇਹ ਚੀਜ਼ ਨੂੰ ਮਜ਼ਾਕ 'ਚ ਨਾ ਲਿਆ ਜਾਵੇ ਯਾਰ ਵੀ ਉਹ ਲੋੜਵੰਦ ਨੇ। ਹੁਣ ਬਹੁਤ ਭਾਵੁਕ ਜਿਹੀ ਗੱਲ ਸੀਗੀ, ਹੁਣ ਅਸੀਂ ਉੱਥੇ ਆਪਣਾ ਕੱਲ੍ਹ ਪਰਸੋਂ ਨਾ ਵੀ ਦੋ ਕੁੱਤੇ ਸੀਗੇ ਨਾ ਵਿਚਾਰੇ ਇਕੱਲੇ ਕੋਠੇ ਦੇ ਉੱਤੇ ਨਾ, ਤੇ ਉਹਨਾਂ ਦੇ ਮਾਲਕ ਤਾਂ ਥੱਲੋਂ ਬਾਗੇ ਸੀਗੇ ਨਾ, ਤੇ ਉਹਨਾਂ ਨੂੰ ਅਸੀਂ ਚੱਲ ਬਿਸਕੁਟ ਬੁਸਕੁਟ ਪਾਏ, ਅਸੀਂ ਲਿਆਉਣ ਦੀ ਕੋਸ਼ਿਸ਼ ਕੀਤੀ ਨਾਲ, ਉਹ ਸਾਡੇ ਨਹੀਂ ਆਏ ਨਾਲ ਹਨਾ।
ਹਾਂਜੀ।
ਤੇ ਪਰ ਮਹਿਸੂਸ ਤਾਂ ਇਹ ਚੀਜ਼ ਅੰਦਰੋਂ ਹੁੰਦੀ ਆ ਵੀ ਯਾਰ ਵਿਚਾਰੇ ਹੁਣ ਰਾਤ ਹੋ ਗਈ ਹੈ ਨਾ, ਉਹ ਸਾਡੇ ਕਨੀ ਝਾਕਣ, ਤੇ ਹੁਣ ਹੈ ਤਾਂ ਜਾਨ ਤਾਂ ਹਰੇਕ 'ਚ ਹੀ ਹੁੰਦੀ ਹੈ ਨਾ।
ਹਾਂ ਹਾਂ, ਬਿਲਕੁਲ।
ਤੇ ਦੋ ਮਾਵਾਂ ਸੀਗੀਆਂ, ਦਰਾਣੀ ਜਠਾਣੀ, ਉਹ ਵਿਚਾਰੀਆਂ ਇਕੱਲੀਆਂ ਰਹਿ ਗਈਆਂ ਨਾ। ਉਹਨਾਂ ਨੇ ਸੱਚੀ ਹੀ, ਤੂੰ ਐ ਹਿਸਾਬ ਲਾ ਲਾ ਵੀ ਮੇਰੀ ਬਾਂਹ ਫੜ ਕੇ ਸੱਚੀ ਹੀ ਕਿਹਾ ਉਹਨਾਂ ਨੇ, ਕਹਿੰਦੀ ਪੁੱਤ ਵੀ ਆਪਣਾ ਉਹਨਾਂ ਦਾ ਗੱਲਾਂ ਕਰਨ ਨੂੰ ਜੀਅ ਕਰੀ ਜਾਵੇ ਸਰ, ਮੰਨ ਲਓ ਉਹਨਾਂ ਨੂੰ ਐਂ ਲੱਗੀ ਜਾਵੇ ਕਿਉਂਕਿ ਇੰਨੇ ਦਿਨ ਹੋ ਗਏ ਕੋਈ ਗੱਲਾਂ ਕਰਨ ਵਾਲਾ ਨਹੀਂ ਨਾ, ਉਹ ਵਿਚਾਰੀਆਂ ਕੋਈ ਵੀ ਗੱਲਾਂ ਸਾਡੇ ਨਾਲ ਕਰੀ ਜਾਣ, ਐਂ ਕਿਤੇ ਨਾ ਕਿਤੇ ਲੱਗਦਾ ਸੀ ਵੀ ਯਾਰ ਇਹਨਾਂ ਦੇ ਦਿਮਾਗ 'ਤੇ ਲੋਡ ਆ ਰਿਹਾ ਵਿਚਾਰੀਆਂ ਦੇ ਹਨਾ। ਹੁਣ ਉਹ ਕਹਿੰਦੀ ਵੀ 8 ਵੱਜ ਗਏ, 9 ਵੱਜ ਗਏ, ਪੁੱਤ ਤੁਸੀਂ ਵੀ ਮੁੜ ਜਾਣਾ, ਕਹਿੰਦੀ ਰਾਤ ਨੂੰ ਅਸੀਂ ਤਾਂ ਦੋਵੇਂ ਜਣੀਆਂ ਇਕੱਲੀਆਂ, ਕਹਿੰਦੀ ਤੇ ਵੀ ਪਾਣੀ ਦੀ ਸਮੈਲ ਵੀ ਆ ਤੇ ਆਪਣਾ ਵੀ ਬਹੁਤ ਔਖਾ ਨਾ।
ਹੂੰ ਹੂੰ ਹੂੰ।
ਤੇ ਹੁਣ ਇਹੋ ਜਿਹੇ ਟਾਈਮ ਦੇ ਵਿੱਚ ਉਹ ਆਪਦਾ ਮਤਲਬ ਟਾਈਮ ਪਾਸ ਕਰ ਰਹੇ ਨੇ ਨਾ। ਤੇ ਹਾਂ ਮਤਲਬ ਹਾਂ।
ਸਹੀ ਗੱਲ ਆ ਜੀ, ਮੈਂ ਤੁਹਾਡੇ ਨਾਲ ਇਸ ਗੱਲ ਨਾਲ ਸਹਿਮਤ ਹਾਂ, ਮੇਰੀ ਗੱਲ ਦਾ ਗੁੱਸਾ ਨਾ ਕਰਿਓ। ਮੈਂ ਕਾਫੀ ਸਿੰਗਰ ਦੇਖ ਲਿਆ ਪਿਛਲੇ ਦਿਨਾਂ ਤੋਂ, ਚਾਰ ਚਾਰ ਉਹਨਾਂ ਨਾਲ ਗਨਮੈਨ ਹੁੰਦੇ ਸੀ, ਚਾਰ ਚਾਰ ਬਾਡੀਗਾਰਡ ਹੁੰਦੇ ਸੀ, ਬੋਟ ਲੈਂਦੇ ਸੀ ਨਾ, ਬੈਠ ਜਾਂਦੇ ਸੀ, ਮੁੜ ਕੇ ਮੁੜ ਆਉਂਦੇ ਸੀ, ਕਿਉਂਕਿ 4-5 ਘੰਟੇ ਹੀ ਹੁੰਦੇ ਆ, ਕਿਉਂਕਿ ਸਵੇਰੇ ਚੱਲਦੇ, ਸ਼ਾਮ ਨੂੰ 6 ਵਜੇ ਬੋਟ ਬੰਦ ਹੋ ਜਾਂਦੀ ਹੈ।
ਹੂੰ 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 ਹੂੰ।
ਤੇ ਜ਼ਰੂਰੀ ਨਹੀਂ ਹੈ ਕਿ ਜੇ ਅਸੀਂ ਸੇਵਾ ਕਰਨੀ ਹੈ ਤਾਂ ਸੇਵਾ ਹੀ ਰੱਬ ਨੂੰ ਜਵਾਬਦੇਹ ਹੈ।
ਨਹੀਂ ਨਹੀਂ, ਦੇਖੋ ਸਾਡਾ ਜਿਹੜੇ ਵੋਟ ਐਕਸਪਰਟ ਨੇ ਉਹ ਜਾਣ, ਉਹ ਆਪਣਾ ਕੰਮ ਕਰਨ ਜਿਹੜਾ ਅੱਜ ਲੋੜ ਆ ਨਾ, ਕਿਉਂਕਿ ਵੋਟਾਂ ਤਾਂ ਪਹਿਲਾਂ ਹੀ ਘੱਟ ਨੇ ਨਾ।
ਹਾਂ ਹਾਂ ਹਾਂ
ਮੈਨੂੰ ਲੱਗਦਾ ਵੀ ਅਸੀਂ ਤਾਂ ਸਿਰਫ ਇਸ ਚੀਜ਼ ਲਈ ਤਾਂ ਇਹਨਾਂ ਨੂੰ ਰਿਕੁਐਸਟ ਕਰ ਸਕਦੇ ਹਾਂ ਵੀ ਭਾਈ ਅਸੀਂ ਜਾ ਆਈਏ, ਹਾਲਾਤ ਦੇਖ ਆਈਏ ਨਾ, ਕਿਉਂਕਿ ਸਾਡੇ ਅੰਦਰ ਵੀ ਦਰਦ ਆ, ਅਸੀਂ ਵੀ ਮਤਲਬ ਦੇਖਣਾ ਚਾਹੁੰਦੇ ਹਾਂ ਯਾਰ ਹਨਾ ਵੀ ਸਾਡੇ ਲੋਕ ਆਪਦੇ ਸਟੱਕ ਨੇ, ਅਸੀਂ ਇਹਨਾਂ ਲਈ ਕੀ ਕਰ ਸਕਦੇ ਹਾਂ, ਕੱਲ੍ਹ ਨੂੰ ਕਿੱਦਾਂ ਦੀ ਤਿਆਰੀ ਕਰੀਏ ਹਨਾ, ਕਿੱਥੇ ਇਹਨਾਂ ਨਾਲ ਖੜੀਏ ਆਪਾਂ।
ਹਾਂ। ਹੂੰ ਹੂੰ
ਉਨੀ ਕੁ ਚੀਜ਼ ਲਈ ਅਸੀਂ ਰਿਕੁਐਸਟ ਕਰ ਸਕਦੇ ਹਾਂ, ਪਰ ਅਸੀਂ ਕਹੀਏ ਵੀ ਅਸੀਂ ਪ੍ਰੋਪਰ ਰੈਸਕਿਊ ਆਪਰੇਸ਼ਨਾਂ ਦੇ ਵਿੱਚ ਨਾ ਫਿਰੀ ਜਾਵਾਂਗੇ, ਪ੍ਰੋਪਰ ਟੀਮਾਂ ਹੈਗੀਆਂ ਨੇ ਯਾਰ ਸਕਿਲਡ, ਸੋ ਉਹਨਾਂ ਦਾ ਕੰਮ ਆ।
ਹੂੰ ਹੂੰ। ਨਹੀਂ, ਇਹ ਤੁਸੀਂ ਤੁਹਾਡੇ ਕੋਲੋਂ ਇਹ ਮੈਸੇਜ ਵੀ ਕਨਵੇ ਹੋਣਾ ਚਾਹੀਦਾ ਨਾ ਵੀ ਜੇ ਜਾਣਾ ਤੇ ਇੱਕ ਦੋ ਜਾਣੇ ਚੱਲ ਜਾਣ, ਇੰਨਾ ਤਾਂ ਨਹੀਂ ਵੀ ਚਾਰ ਚਾਰ ਪੰਜ ਪੰਜ ਜਾਣੇ ਵੀ, ਇੰਨਾ ਤਾਂ ਨਹੀਂ ਕੋਈ ਡਰ ਵੀ ਗਾਹਾਂ ਡਾਕੂ ਹੀ ਬੈਠੇ ਵੀ ਗੋਲੀ ਨਾ ਮਾਰ ਦੇਣ।
ਹਾਂਜੀ, ਹੁਣ ਚਲੋ ਕੀ ਕਹੀਏ ਯਾਰ ਇਸ ਗੱਲ ਬਾਰੇ।
ਨਹੀਂ, ਰਿਐਲਿਟੀ ਹੈ ਨਾ, ਚਲੋ ਇਹ ਹੂੰ
ਨਹੀਂ ਨਹੀਂ ਨਹੀਂ, ਤੇ ਆਪਣਾ ਨਹੀਂ ਚਲੋ ਮੈਨੂੰ ਪਤਾ ਕੀ ਲੱਗਦਾ, ਦੇਖ ਕਿੰਨਾ ਮਰਜ਼ੀ ਆਪਾਂ ਮਤਲਬ ਕਿਚੜ ਸਿੱਟੀ ਜਾਈਏ ਇੱਕ ਦੂਜੇ ਤੇ ਨਾ, ਇਹ ਟਾਈਮ ਨਹੀਂ ਉਹ ਗੱਲਾਂ ਦਾ ਹੈਗਾ ਨਾ।
ਹੂੰ। ਨਹੀਂ ਨਹੀਂ, ਮੈਂ ਸਹਿਮਤ ਹਾਂ ਬਈ ਜੀ, ਇਹ ਗੱਲਾਂ ਕਰਨੀਆਂ ਬਣਦੀਆਂ ਨੇ, ਮੈਂ ਸਹਿਮਤ ਹਾਂ ਨਾ।
ਤੇ ਮਤਲਬ ਨਹੀਂ ਨਹੀਂ, ਮੈਂ ਵੀ ਤੁਹਾਡੀ ਗੱਲ ਨਾਲ ਸਹਿਮਤ ਹਾਂ ਰਾਜ, ਪਤਾ ਕੀ ਆ।
ਕਦੋਂ ਕਰਾਂਗੇ? ਹੁਣ ਸਾਡੇ ਦੇਖੋ, ਮੈਂ ਦੇਖੋ ਕਲੀਅਰ ਕਰਦਾ, ਸਾਡੇ ਲੋਕ ਉੱਥੇ ਡੁੱਬੀ ਜਾ ਰਹੇ ਨੇ।
ਹੂੰ
ਮੈਂ 2 ਦਿਨ ਉੱਥੇ ਰਿਹਾ, ਹਕੀਕਤ ਮੈਂ ਵੀਡੀਓ ਵੇਖੀਆਂ, ਉਹ ਕਹਿੰਦੇ ਵੀਰ ਜੀ ਸਾਡੇ ਕੋਲੇ ਲੋਕ ਆਉਂਦੇ ਨੇ, 15-15 ਜਣੇ ਸਿੰਗਰ ਹੁੰਦੇ ਨੇ, ਗੇੜਾ ਦੇ ਕੇ ਵਾਪਸ ਚਲੇ ਜਾਂਦੇ ਨੇ।
ਹੂੰ।
ਅਸੀਂ ਮੰਨਦੇ ਹਾਂ ਨਾ ਵੀ 2 ਜਣੇ ਆ ਜਾਣ, ਇੱਕ ਜਣੇ ਵਗ ਜਾਣ।
ਹੁਣ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਜਿਹਨੇ ਸੇਵਾ ਕਰਨੀ ਆ ਹਨਾ, ਜੇ ਕੰਮ ਦੀ ਗੱਲ ਕਰੀਏ, ਹੁਣ ਆ ਪਿੱਛੇ ਆਪਣਾ ਉਹ ਸੀਗਾ ਰਿਲੀਫ ਕੈਂਪ ਨੇ ਨਾ, ਰਾਹਤ ਕੈਂਪ ਨੇ, ਹੁਣ ਉੱਥੇ ਮੈਂ ਗਿਆ, ਉੱਥੇ ਛੋਟੇ ਛੋਟੇ ਬੱਚੇ ਸੀਗੇ ਨਾ, ਤੇ ਉਹਨਾਂ ਨੂੰ ਮਿਲੇ, ਉਹਨਾਂ ਨੂੰ ਕਿਤਾਬਾਂ ਮਤਲਬ ਨਾ ਉਹ ਆਪਣਾ ਕਿਤਾਬਾਂ ਲਿਆਤੀਆਂ ਜੀ ਹਨਾ, ਆਪਣਾ ਕਾਪੀਆਂ ਲਿਆਤੀਆਂ, ਪੈਨ ਲਿਆਤੇ, ਉਹਨਾਂ ਦਾ ਵਿਚਾਰਿਆਂ ਦਾ ਜੀ ਲੱਗ ਜੂਗਾ ਉੱਥੇ, ਉਹਨਾਂ ਨਾਲ ਮੈਂ ਗੱਲਾਂ ਕਰਿਆ ਹਨਾ, ਤੇ ਉਹੇ ਜਿਹੇ ਕੰਮ ਵੀ ਤਾਂ ਕੀਤੇ ਜਾ ਸਕਦੇ ਨੇ।
ਬਿਲਕੁਲ ਸਰ। ਇਹ ਤੋਂ ਵੱਡੀ ਸੇਵਾ ਕੁਛ ਹੋਈ ਨਹੀਂ ਨਾ ਤੁਸੀਂ ਰੱਬ ਨੂੰ ਜਵਾਬ ਦੇ ਹੋ ਹਨਾ।
ਮਤਲਬ ਹਾਂ ਨਹੀਂ ਨਹੀਂ ਵੈਸੇ ਕਹਿਣਾ ਵੀ ਹਾਂ ਹਾਂ ਮਤਲਬ ਨਹੀਂ ਵੈਸੇ ਕਹਿਣਾ ਵੀ ਇਹੋ ਜਿਹੇ ਕੰਮ ਵੀ ਕੀਤੇ ਜਾ ਸਕਦੇ ਨੇ, ਜ਼ਰੂਰੀ ਨਹੀਂ ਵੀ ਹਾਂ ਯਾਰ ਵੀ ਕੋਈ ਫੋਟੋ ਪਾ ਕੇ ਹਨਾ ਜਾਂ ਕਿਤੇ ਔਖੀ ਮਤਲਬ ਸਿਚੁਏਸ਼ਨ 'ਚ ਖੜ੍ਹ ਕੇ ਅਸੀਂ ਇਹ ਮਹਿਸੂਸ ਕਰਾਉਣਾ ਲੋਕਾਂ ਨੂੰ ਵੀ ਹਾਂ ਅਸੀਂ ਕੰਮ ਕਰ ਰਹੇ ਹਾਂ ਜਾਂ ਕੁਛ ਵੀ।
ਹਾਂ ਬਿਲਕੁਲ।
ਸੋ ਮੈਨੂੰ ਲੱਗਦਾ ਵੀ ਇਹ ਕੋਈ ਜ਼ਰੂਰੀ ਨਹੀਂ, ਜੇ ਤੁਸੀਂ ਸਮਝਦੇ ਹੋ, ਤੁਸੀਂ ਦਿਲੋਂ ਲੱਗੇ ਹੋਏ ਹੋ, ਹਰੇਕ ਕਿਤੇ ਤੁਹਾਡੀ ਲੋੜ ਆ, ਤੁਸੀਂ ਕਿਸੇ ਮਰਜ਼ੀ ਪਾਸੇ ਮੂੰਹ ਕਰ ਲਓ, ਤੁਹਾਡੀ ਲੋੜ ਹੀ ਲੋੜ ਆ ਬਾਈ।
Thank you ਬਾਈ, ਬਹੁਤ ਸਮਾਂ ਦਿੱਤਾ।
ਹਾਂਜੀ, ਧੰਨਵਾਦ ਸਰ, ਧੰਨਵਾਦ।
ਇਹ ਸੀ harf cheema, ਕਿਉਂਕਿ ਲੋੜ ਹੈ ਸਾਨੂੰ ਇਸ ਸਮੇਂ ਦੇ ਉੱਤੇ ਮੋਢੇ ਨਾਲ ਮੋਢਾ ਲਾ ਕੇ ਖੜਨ ਦੀ। ਜੁੜੋ ਲੋਕ ਰਾਏ ਟੀਵੀ ਨਾਲ, ਧੰਨਵਾਦ।